ਜੇਕਰ ਤੁਸੀਂ ਵੀ ਕ੍ਰੈਡਿਟ ਕਾਰਡ ਦੇ ਜ਼ਰੀਏ ਆਪਣੀ ਰੈਂਟ ਦੀ ਪੇਮੈਂਟ ਕਰਦੇ ਸੀ ਤਾਂ ਤੁਹਾਨੂੰ ਵੱਡਾ ਝਟਕਾ ਲੱਗਿਆ ਹੈ। ਆਰਬੀਆਈ ਦੇ ਵੱਲੋਂ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਗਏ ਨੇ, ਜਿਸ ਤੋਂ ਬਾਅਦ ਹੁਣ ਤੁਸੀਂ ਕ੍ਰੈਡਿਟ ਕਾਰਡ ਦੇ ਜ਼ਰੀਏ ਆਪਣੀ ਰੈਂਟ ਦੀ ਪੇਮੈਂਟ ਨਹੀਂ ਕਰ ਸਕੋਗੇ। ਆਰਬੀਆਈ ਦੇ ਵੱਲੋਂ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਜੋ ਲੋਕ ਫੋਨ ਪੇ, ਗੂਗਲ ਪੇ ਜਾਂ ਕ੍ਰੈਡਿਟ ਕਾਰਡ ਦੀ ਵਰਤੋਂ ਕਰਦਿਆਂ ਹੋਏ ਆਪਣੀ ਰੈਂਟ ਦੀ ਪੇਮੈਂਟ ਕਰਦੇ ਸੀ, ਉਹ ਹੁਣ ਇਹ ਅਜਿਹਾ ਨਹੀਂ ਕਰ ਪਾਉਣਗੇ। ਆਰਬੀਆਈ ਦੇ ਵੱਲੋਂ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ, ਯਾਨੀ ਕਿ ਜੋ ਹੁਣ ਲੋਕ ਜੋ ਪੇਮੈਂਟ ਕਰਦੇ ਸੀ ਤੇ ਪੇਮੈਂਟ ਪ੍ਰਾਪਤ ਕਰਨ ਵਾਲਾ ਜੋ ਵਿਅਕਤੀ ਹੈ, ਦੋਵਾਂ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਯਾਨੀ ਕਿ ਦੋਨਾਂ ਦੀ ਪਹਿਚਾਨ ਪੱਤਰ ਜੋ ਹੈ ਉਹ ਸਹੀ ਹੋਣਾ ਚਾਹੀਦਾ ਹੈ। ਪਹਿਚਾਨ ਜੋ ਹੈ ਉਹ ਸਹੀ ਤਰੀਕੇ ਨਾਲ ਹੋਏਗੀ ਤਾਂ ਹੀ ਪੇਮੈਂਟ ਜੋ ਹੈ, ਰੈਂਟ ਪੇਮੈਂਟ ਜੋ ਹੈ ਹੋ ਸਕੇਗੀ। ਤਾਂ ਆਰਬੀਆਈ ਦੇ ਵੱਲੋਂ ਇਹ ਪਛਾਣ ਪੱਤਰ ਨੂੰ ਅਹਿਮੀਅਤ ਦਿੰਦਿਆਂ ਹੋਇਆਂ ਕ੍ਰੈਡਿਟ ਕਾਰਡ ਦੇ ਜ਼ਰੀਏ ਜੋ ਪੇਮੈਂਟ ਹੁੰਦੀ ਸੀ ਰੈਂਟ ਦੀ, ਉਸ ਨੂੰ ਹੁਣ ਸਖਤ ਨਿਯਮ ਜੋ ਹੈ ਉਸ ਦੇ ਲਈ ਬਣਾ ਦਿੱਤੇ ਗਏ ਨੇ ਤੇ ਆਰਬੀਆਈ ਦੇ ਵੱਲੋਂ ਇਹ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਵੱਲੋਂ ਜੋ ਹੈ ਉਹ ਕ੍ਰੈਡਿਟ ਕਾਰਡ ਦੀ ਵਰਤੋਂ ਕਰਦਿਆਂ ਹੋਇਆਂ ਆਪਣੀ ਰੈਂਟ ਦੀ ਪੇਮੈਂਟ ਜੋ ਸੀ ਉਹ ਦਿੱਤੀ ਜਾਂਦੀ ਸੀ, ਕਿਉਂਕਿ ਇੱਕੋ ਵਾਰੀ ਕ੍ਰੈਡਿਟ ਕਾਰਡ ਤੋਂ ਪੇਮੈਂਟ ਕਰਨ ਦੇ ਨਾਲ ਨਾ ਤਾਂ ਕੋਈ ਵਿਆਜ ਲੱਗਦਾ ਸੀ, ਤਾਂ ਅਜਿਹੇ ਦੇ ਵਿੱਚ ਲੋਕਾਂ ਵੱਲੋਂ ਜੋ ਹੈ ਉਹ ਪੇਮੈਂਟ ਇਸ ਤਰੀਕੇ ਦੇ ਨਾਲ ਕੀਤੀ ਜਾਂਦੀ ਸੀ ਤੇ ਜੋ ਮਾਲਕ ਸੀ ਉਹਨਾਂ ਨੂੰ ਵੀ ਪੇਮੈਂਟ ਇੱਕੋ ਵਾਰ ਦੇ ਵਿੱਚ ਸਾਰੀ ਮਿਲ ਜਾਂਦੀ ਸੀ। ਤਾਂ ਹੁਣ ਆਰਬੀਆਈ ਦੇ ਵੱਲੋਂ ਨਿਯਮਾਂ ਦੇ ਵਿੱਚ ਬਦਲਾਅ ਜੋ ਨੇ ਉਹ ਕੀਤੇ ਗਏ ਨੇ ਤੇ ਹੁਣ ਜੋ ਪੇਮੈਂਟ ਕਰਨ ਵਾਲਾ ਤੇ ਪੇਮੈਂਟ ਪ੍ਰਾਪਤ ਕਰਨ ਵਾਲਾ ਵਿਅਕਤੀ ਹੈ, ਦੋਵਾਂ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਕੇਵਾਈਸੀ ਹੋਈ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਆਪਣੀ ਰੈਂਟ ਦੀ ਪੇਮੈਂਟ ਜੋ ਹੈ ਉਹ ਕਰ ਪਾਓਗੇ। ਤਾਂ ਜੋ ਵੀ ਲੋਕ ਕ੍ਰੈਡਿਟ ਕਾਰਡ ਦੇ ਜ਼ਰੀਏ ਆਪਣੀ ਰੈਂਟ ਪੇਮੈਂਟ ਕਰਦੇ ਸੀ, ਉਹਨਾਂ ਦੇ ਨਾਲ ਸੰਬੰਧਿਤ ਇਹ ਵੱਡੀ ਖਬਰ ਹੈ। ਹੁਣ ਤੁਸੀਂ ਅਜਿਹਾ ਨਹੀਂ ਕਰ ਪਾਓਗੇ। ਤੁਹਾਨੂੰ ਇਸ ਤੋਂ ਪਹਿਲਾਂ, ਪੇਮੈਂਟ ਕਰਨ ਤੋਂ ਪਹਿਲਾਂ ਜੋ ਹੈ ਤੁਹਾਨੂੰ ਆਪਣਾ ਜੋ ਰਜਿਸਟ੍ਰੇਸ਼ਨ ਹੈ ਉਹ ਕਰਵਾਉਣੀ ਪਵੇਗੀ, ਆਪਣੀ ਪਛਾਣ ਪੱਤਰ ਜੋ ਹੈ ਸਹੀ ਤਰੀਕੇ ਦੇ ਨਾਲ ਜਾਣਕਾਰੀ ਜੋ ਹੈ ਉਹ ਦੇਣੀ ਪਵੇਗੀ, ਜਿਸ ਤੋਂ ਬਾਅਦ ਹੀ ਤੁਸੀਂ ਕ੍ਰੈਡਿਟ ਕਾਰਡ ਦੇ ਜ਼ਰੀਏ ਇਸ ਦੀ ਵਰਤੋਂ ਕਰਦੇ ਹੋਏ ਤੁਸੀਂ ਆਪਣੀ ਰੈਂਟ ਦੀ ਪੇਮੈਂਟ ਕਰ ਸਕਦੇ ਹੋ।